ਜੀਵਨ ਵਿੱਚੋਂ ਕੁਝ ਕੁ ਆਪਾਂ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਹੀਂ ਤੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਬਚ ਜਾਈਏ, ਜਮਾਂ ਦੀ ਮਾਰ ਤੋਂ ਵੀ ਛੁੱਟ ਜਾਈਏ। ਅੱਜ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਪਿਆਰੇ ਜੋ ਜੋ ਜਨਮ ਤੇ ਮਰਨ ਦਾ ਦੁੱਖ ਹੈ ਉਹ ਬਹੁਤ ਅਸਹਿ ਤੇ ਅਕਹਿ ਹੈ, ਪਰ ਨਾ ਜਾਣ ਸਹਾਰਿਆ ਨਾ ਜਾਣ ਵਾਲਾ। ਤੇ ਜੇ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜੇ ਰਵਾਂਗੇ ਤਾਂ ਪਿਆਰੋ ਇਸ ਕਾਰਜ ਰਾਸ ਹੋਣਾ। ਕਾਰਜ ਬਹੁਤ ਔਖਾ ਹੈ। ਦੁੱਖਾਂ ਸੁੱਖਾਂ ਰੋਗਾਂ ਸੋਗਾਂ ਤੋਂ ਬਚਣਾ, ਜਮਾਂ ਦੀ ਮਾਰ ਤੋਂ ਬਚਣਾ, ਚੁਰਾਸੀ ਲੱਖ ਜੂਨੀਆਂ ਦੇ ਜਨਮ ਮਰਨ ਦੇ ਦੁੱਖ ਤੋਂ ਬਚਣਾ, ਤੇ ਤਾਂ ਹੀ ਜੀਵਨ ਸਫਲ ਹੋ ਸਕਦਾ ਹੈ ਜੇ ਸਤਿਗੁਰ ਕਿਰਪਾ ਕਰ ਦੇਣ ਤਾਂ। ਹੁਣ ਜਦੋਂ ਦੀ ਆਪਾਂ ਕਥਾ ਵਿਚਾਰੇ ਕਰਦੇ ਆ ਰਹੇ ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ, ਪਾਤਸ਼ਾਹ ਜਿੱਥੇ ਜਿੱਥੇ ਜਾ ਰਹੇ ਨੇ, ਜਿੱਥੇ ਜਿੱਥੇ ਜਾ ਰਹੇ ਨੇ ਤੇ ਜਿਹੜਾ ਜਿਹੜਾ ਸਤਿਗੁਰਾਂ ਦੇ ਸੰਪਰਕ ਵਿੱਚ ਆਉਂਦਾ ਏ, ਸੰਪਰਕ ਵਿੱਚ ਦਾ ਭਾਵ ਹੁੰਦਾ ਪਿਆਰਿਓ ਜਿਹਦੀ ਗੁਰੂ ਨਾਲ ਕੋਈ ਮੁਲਾਕਾਤ ਹੁੰਦੀ ਹੈ, ਬੋਲਾਂ ਦੇ ਸੰਬੰਧ ਜੁੜਦੇ ਆ, ਉਹਨਾਂ ਨੂੰ ਪਾਤਸ਼ਾਹ ਨੇ ਨਜ਼ਰੀ ਨਜ਼ਰ ਨਿਹਾਲ ਕਰ ਦਿੱਤਾ। ਚਾਹੇ ਕੋਈ ਸਿੱਧ ਆਇਆ, ਕੋਈ ਚਾਹੇ ਕੋਈ ਜੋਗੀ ਆਇਆ, ਚਾਹੇ ਕੋਈ ਰੋਗੀ ਆਇਆ, ਚਾਹੇ ਕੋਈ ਸੋਗੀ ਆਇਆ, ਚਾਹੇ ਕੋਈ ਭੋਗੀ ਆਇਆ, ਚਾਹੇ ਮੌਕੇ ਦਾ ਕੋਈ ਵੀ ਪੀਰ ਫਕੀਰ ਆਇਆ, ਭਾਵੇਂ ਉਹ ਸ਼ਕਤੀਆਂ ਦੇ ਮਾਲਕ ਵੀ ਸਨ, ਫਿਰ ਵੀ ਸਤਿਗੁਰਾਂ ਨੇ ਉਹਨਾਂ ਨੂੰ ਸਿੱਧੇ ਰਸਤੇ ਤੋਰ ਕੇ। ਹੁਣ ਇੱਕ ਸਵਾਲ ਪੈਦਾ ਹੋ ਜਾਊਗਾ, ਇੱਕ ਸਵਾਲ ਹੁਣ ਉੱਥੇ ਪੈਦਾ ਹੋ ਜਾਊਗਾ ਵੀ ਜਿਨ੍ਹਾਂ ਨੇ ਭਗਤੀ ਸ਼ਕਤੀ ਜਿਹੜੇ ਗੁਰੂ ਪੀਰ ਕੁਹਾ ਰਹੇ ਆਪਣੇ ਆਪ ਨੂੰ, ਅਵਤਾਰ ਕੁਹਾ ਰਹੇ ਨੇ, ਸਿੱਧ ਜਗ ਸਿੱਧ ਜਗੀ ਜਤੀ ਜੋਗੀ ਕੁਹਾ ਰਹੇ ਨੇ, ਕੀ ਉਹਨਾਂ ਜਨਮ ਸੰਪੂਰਨ ਨਹੀਂ ਹੋਇਆ?
ਪਰ ਬਹੁਤ ਇੱਕ ਨਜ਼ਾਰੇ ਵਾਲੀ ਗੱਲ ਹੈ ਔਰ ਗੁੱਝੀ ਗੱਲ ਹੈ। ਜਿੰਨਾ ਚਿਰ ਪੂਰਨ ਗੁਰੂ ਦੀ ਦ੍ਰਿਸ਼ਟੀ ਨਹੀਂ ਪੈਂਦੀ, ਜਿੰਨਾ ਚਿਰ ਪੂਰਨ ਗੁਰੂ ਦੀ ਦ੍ਰਿਸ਼ਟੀ ਨਹੀਂ ਨਾ ਪੈਂਦੀ, ਓਨਾ ਚਿਰ ਜੀਵਨ ਸਫਲ ਹੋਣਾ ਬਹੁਤ ਔਖਾ ਹੈ। ਤਾਂ ਹੀ ਵੱਡੇ ਵੱਡੇ ਪੀਰ, ਮੰਨੇ ਪਰਮੰਨੇ ਪੀਰ, ਉਸ ਟਾਈਮ ਦੇ ਜਿਹੜੇ ਕਿ ਤਖਤ ਦਿੱਲੀ ਦਾ ਰਾਜਾ ਵੀ ਉਹ ਜਿਨ੍ਹਾਂ ਦੇ ਅੱਗੇ ਝੁਕਦਾ ਸੀ, ਹਾਲਾਂਕਿ ਦਿੱਲੀ ਦਾ ਰਾਜਾ ਧਰਮੀ ਸੀਗਾ ਔਰੰਗਜ਼ੇਬ, ਇਹ ਗੱਲ ਨਹੀਂ ਵੀ ਧਰਮੀ ਨਹੀਂ ਸੀ ਉਹ, ਪਰ ਧਰਮ ਦੇ ਨਾਲ ਨਾਲ ਇੰਨਾ ਅਧਰਮ ਕਮਾ ਰਿਹਾ ਸੀਗਾ ਹੱਦੋਂ ਜ਼ਿਆਦਾ। ਪੰਜ ਵਕਤ ਦਾ ਨਮਾਜ਼ੀ ਸੀਗਾ, ਕੁਰਾਨ ਪੜ੍ਹਦਾ ਸੀਗਾ, ਕੁਰਾਨ ਲਿਖਦਾ ਸੀਗਾ, ਆਪਣੇ ਧਰਮ ਵਿੱਚ ਆਪਣੇ ਮੁਹੰਮਦ ਸਾਹਿਬ ਤੇ ਪੂਰਾ ਉਹਦਾ ਭਰੋਸਾ ਸੀਗਾ, ਪਰ ਇੱਕੋ ਹੀ ਉਹਦੇ ਮਨ ਵਿੱਚ ਸੀ ਕਿ ਮੈਂ ਜਿੰਨੀ ਖਕਲ ਖਲਕਤ ਹੈ ਸੰਸਾਰ ਦੀ, ਸੰਸਾਰ ਦੀ ਨੂੰ ਤਾਂ ਨਹੀਂ ਸੀ ਉਹ ਲਾ ਸਕਦਾ। ਚਲੋ ਆਪਾਂ ਭਾਰਤ ਵਰਸ਼ ਦੀ ਮੰਨ ਲੈਂਦੇ ਹਾਂ ਵੀ ਇੱਥੇ ਅੱਲਾਹ ਦਾ ਇਕੱਲਾ ਨਾਰਾ ਲੱਗੇ, ਇੱਥੇ ਹਰੇ ਝੰਡੇ ਹੀ ਦਿਸਣ, ਇੱਥੇ ਹਰੇ ਝੰਡੇ ਹੀ ਦਿਸਣ, ਹੋਰ ਝੰਡਾ ਦੂਸਰਾ ਨਹੀਂ ਹੋਣਾ ਚਾਹੀਦਾ। ਬਸ ਇਸੇ ਗੱਲ ਨੇ ਉਹਦੇ ਕੋਲ ਬੇਅੰਤ ਕਤਲੇਆਮ ਕਰਾ ਦਿੱਤੀ, ਬੇਅੰਤ ਪਾਪਾਂ ਦੀ ਪੰਡ ਬੰਨ੍ਹ ਕੇ ਉਹਦੇ ਸਿਰ ਤੇ ਰੱਖ ਦਿੱਤੀ। ਤੇ ਆਪਾਂ ਗੱਲ ਵਿਚਾਰ ਕਰਦੇ ਹਾਂ ਕਿ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ ਇੰਨਾ ਵੈਰ ਕਮਾਇਆ, ਇੰਨਾ ਤਸ਼ੱਦਦ ਕੀਤਾ ਸਿੱਖਾਂ ਤੇ, ਸਾਹਿਬਜ਼ਾਦਿਆਂ ਤੇ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਤਲ ਕੀਤਾ, ਛੋਟੇ ਸਾਹਿਬਜ਼ਾਦਿਆਂ ਨੂੰ ਕੋਹ ਕੋਹ ਕੇ ਮਾਰਿਆ, ਮਰਵਾਇਆ, ਆਪ ਨਹੀਂ ਮਾਰਿਆ ਫਿਰ ਭਾਵੇਂ ਮਰਵਾਇਆ, ਉਹ, ਉਹ ਪਾਪ ਤੇ ਮੜਿਆਂ ਤੇ ਮਰਵਾਉਣ ਵਾਲੇ ਦੇ ਸਿਰ ਤੇ ਲੱਗਣਾ ਨਾ। ਹੁਣ ਇੰਨਾ ਵੱਡਾ ਪਾਪ ਕਰਨ ਵਾਲਾ, ਇੰਨਾ ਦੁਖੀ ਕਰਨ ਵਾਲਾ ਧੰਨ ਗੁਰੂ ਗੋਬਿੰਦ ਸਿੰਘ ਦੇ ਮਨ, ਮਨ ਨੂੰ ਦੁਖੀ ਨਹੀਂ ਕਰ ਸਕਿਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਮਨ ਨੂੰ ਦੁਖੀ ਨਹੀਂ ਕਰ ਸਕਿਆ। ਭਾਵੇਂ ਪਿਤਾ ਕਤਲ ਕਰ ਦਿੱਤਾ, ਮਾਤਾ ਕਤਲ ਕਰ ਦਿੱਤੀ, ਚਾਰ ਸਾਹਿਬਜ਼ਾਦੇ ਕਤਲ ਕਰ ਦਿੱਤੇ, ਅਨੰਦਪੁਰ ਸਾਹਿਬ ਦੇ ਮਹੱਲ ਭਾਵੇਂ ਛੁੱਟ ਗਏ, ਮਾਛੀਵਾੜੇ ਦੇ ਜੰਗਲ ਵਿੱਚ ਥੱਲੇ ਸੌਣਾ ਰੋੜਾਂ ਤੇ ਪੈ ਗਿਆ। ਅਨੇਕਾਂ ਦੁੱਖਾਂ ਦੇ ਵਿੱਚੋਂ ਦੀ ਲੰਘਦੇ ਹੋਏ ਵੀ ਅੱਜ ਪਾਤਸ਼ਾਹ ਖੁਸ਼ ਆ। ਇਹ ਸਾਰੀਆਂ ਇੰਨਾ ਕਸ਼ਟ ਸਹਾਰਦਿਆਂ ਹੁੰਦਿਆਂ ਵੀ ਇੱਕ ਪਾਤਸ਼ਾਹ ਨੇ ਗੱਲ ਕਹੀ ਸੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਕਹਿੰਦਾ ਹੇ ਅਕਾਲ ਪੁਰਖ ਵਾਹਿਗੁਰੂ, ਮੈਂ ਜਿਹੜਾ ਮੇਰੇ ਸਿਰ ਦੇ ਉੱਤੇ ਕਰਜ਼ਾ ਸੀਗਾ ਉਹ ਭਾਵੇਂ ਮੈਂ ਇਕੱਠਾ ਨਹੀਂ ਤਾਰ ਸਕਿਆ, ਹੌਲੀ ਹੌਲੀ ਕਿਸ਼ਤਾਂ ਦੇ ਨਾਲ ਤੇਰਾ ਉਹ ਕਰਜ਼ਾ ਤਾਰਿਆ ਮੈਂ, ਅੱਜ ਮੈਂ ਖੁਸ਼ ਹਾਂ, ਅੱਜ ਮੈਂ ਖੁਸ਼ ਹਾਂ। ਪਿਆਰਿਓ, ਏਡਾ ਵੱਡਾ ਨੁਕਸਾਨ ਹੋਇਆ ਹੋਵੇ, ਇੰਨਾ ਵੱਡਾ ਦੁੱਖ ਦੀ ਘੜੀ ਦੇ ਵਿੱਚੋਂ ਨਿਕਲਣਾ ਪਵੇ, ਧੰਨ ਉਹ ਗੁਰੂ ਆ ਗੋਬਿੰਦ ਸਿੰਘ ਜੀ ਮਹਾਰਾਜ, ਜਿਹੜਾ ਫਿਰ ਵੀ ਸ਼ੁਕਰ ਮਨਾ ਰਿਹਾ ਉਸ ਅਕਾਲ ਪੁਰਖ ਦਾ, ਵਾਹਿਗੁਰੂ ਦਾ, ਵੀ ਮੈਂ ਕਰਜ਼ਾ ਆਪਣੇ ਸਿਰ ਤੋਂ ਲਾਹਤਾ ਹੈ, ਅੱਜ ਮੈਂ ਸੁਰਖਰੂ ਹਾਂ, ਅੱਜ ਮੈਂ ਖੁਸ਼ ਹਾਂ। ਭਲਾ ਕਿਉਂ ਖੁਸ਼ ਸੀਗਾ? ਇੰਨਾ ਦੁੱਖ ਸਹਾਰਦਿਆਂ ਹੋਇਆਂ ਖੁਸ਼ ਕਿਵੇਂ ਸੀ ਗੁਰੂ? ਪਹਿਲਾਂ ਤਾਂ ਉਦਾਹਰਨ ਲੈ ਲਓ ਪੰਜਵੇਂ ਪਾਤਸ਼ਾਹ ਦਾ। ਗੁਰੂ ਕਹਾਉਣਾ ਕੋਈ ਛੋਟੀ ਜਿਹੀ ਗੱਲ ਨਹੀਂ ਪਿਆਰਿਓ, ਗੁਰੂ ਕਹਾਉਣਾ ਕੋਈ ਛੋਟੀ ਜਿਹੀ ਗੱਲ ਨਹੀਂ। ਹਾਂ, ਸੰਸਾਰ ਤੇ ਬਹੁਤ ਜਾਮ ਨਾਮ ਜਪਣ ਵਾਲੇ ਆਏ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਕਿਹਾ ਵੀ ਸੀ, ਹੇ ਗੋਬਿੰਦ, ਤੈਨੂੰ ਸੰਸਾਰ ਤੇ ਇਸ ਕਰਕੇ ਭੇਜਣ ਲੱਗਾ ਕਿ ਬਹੁਤ ਬਹੁਤ ਵੱਡੇ ਵੱਡੇ ਅਵਤਾਰ ਭੇਜੇ, ਰਿਸ਼ੀ ਮੁਨੀ ਪੈਗੰਬਰ ਬਣਾ ਕੇ ਬੜੀਆਂ ਤਾਕਤਾਂ ਦੇ ਕੇ ਸੰਸਾਰ ਵਿੱਚ ਭੇਜਿਆ ਮੈਂ। ਉਹਨਾਂ ਨੇ ਜਾ ਕੇ ਕੇਵਲ ਆਪਣਾ ਹੀ ਨਾਮ ਜਪਾਇਆ, ਆਪਣੀ ਹੀ ਪੂਜਾ ਕਰਵਾਈ, ਮੇਰੇ ਨਾਲ ਸੰਬੰਧ ਨਹੀਂ ਜੋੜੇ ਕਿਸੇ ਦੇ। ਤਾਂ ਆ ਬੈਠੇ ਨੇ ਭਗਤ ਫਰੀਦ ਸਾਹਿਬ ਜੀ, ਇਹਨਾਂ ਦੀ ਵੀ ਆਪਾਂ ਸੁਣ ਲਈਏ। ਭਗਤ ਸ਼ਰੀਫ ਭਗਤ ਫਰੀਦ ਜੀ ਦੀ ਜਦੋਂ ਰੱਬ ਨਾਲ ਗੱਲਬਾਤ ਹੋਈ ਨਾ, ਡੂੰਘੀ ਵਿਚਾਰੇ, ਧਿਆਨ ਦੇ ਨਾਲ ਸੁਣਨਾ ਪਿਆਰਿਓ। ਜਦੋਂ ਫਰੀਦ ਦੀ ਧੰਨ ਗੁਰੂ ਧੰਨ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਗੱਲਬਾਤ ਹੋਈ ਨਾ, ਤੇ ਅਕਾਲ ਪੁਰਖ ਨੇ ਪਤਾ ਕੀ ਕਿਹਾ ਸੀਗਾ ਫਰੀਦ ਫਰੀਦ ਭਗਤ ਨੂੰ? ਫਰੀਦਾ ਆਪ ਸਵਾਰੇ ਮੈਂ ਮਿਲੇ। ਫਰੀਦਾ ਤੂੰ ਸੰਸਾਰ ਨੂੰ ਤਾਰਨ ਦੀ ਗੱਲ ਨਾ ਕਰ। ਸੰਸਾਰ 'ਚ ਆਪਣਾ ਨਾਮ ਜਿੱਦਾਂ ਪਿਛਲੇ ਰਿਸ਼ੀਆਂ ਮੁਨੀਆਂ ਨੇ ਆਪਣਾ ਨਾਮ ਜਪਾਇਆ, ਅਵਤਾਰਾਂ ਨੇ ਆਪਣਾ ਨਾਮ ਜਪਾਇਆ ਨਾ, ਤੂੰ ਏਦਾਂ ਦਾ ਨਾਮ ਜਪਾਉਣ ਦਾ ਯਤਨ ਨਾ ਕਰ। ਆਪਣਾ ਆਪ ਸਵਾਰ, ਆਪਣਾ ਆਪ ਸਵਾਰਨਾ। ਤੇ ਜੇ ਤੂੰ ਆਪਣਾ ਆਪ ਸਵਾਰ ਲਏਗਾ ਨਾ, ਤੇ ਮੈਂ ਮਿਲ ਜਾਊਂਗਾ। ਆਪ ਸਵਾਰੇ ਮੈਂ ਮਿਲੇ।